Dairy farm Doctor Sukhchain Singh channel ਤੁਹਾਡਾ ਸਾਰਿਆਂ ਦਾ ਸਵਾਗਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਇੱਕ ਫੀਲਡ ਕਰਦਿਆਂ ਕਰਦਿਆਂ ਤੁਹਾਨੂੰ ਪਤਾ ਹੈ ਵੀ ਫੀਲਡ ਕਰਦਿਆਂ ਕਰਦਿਆਂ ਨਵੇਂ ਨਵੇਂ ਮਤਲਬ ਕਿ ਤਜਰਬੇ ਜਿਹੜੇ ਸਿੱਖਣ ਨੂੰ ਮਿਲਦੇ ਆ। ਸੋ ਕੋਈ ਬੰਦਾ ਵੀ ਕਦੇ ਵੀ ਪੂਰਾ ਨਹੀਂ ਸਿੱਖ ਸਕਦਾ। ਸੋ ਦੋਸਤੋ, ਜਿਹੜਾ ਅੱਜ ਕੱਲ ਇੱਕ ਬਹੁਤ ਵੱਡਾ ਟ੍ਰੈਂਡ ਚੱਲਿਆ ਰਿਪੀਟ ਬਰੀਡਿੰਗ, ਜਿਹਦੇ ਵਿੱਚ ਪਸ਼ੂ ਤੁਹਾਡਾ ਰਿਪੀਟ ਹੋ ਰਿਹਾ ਹੈ, ਵਾਰ-ਵਾਰ ਫੇਰ ਖਾ ਰਿਹਾ ਹੈ, ਗੱਭਣ ਨਹੀਂ ਹੋ ਰਿਹਾ। ਆਪਾਂ ਵੀਡੀਓ ਦੇਖਦੇ ਆ, ਕਈ ਚਾਰ ਚਾਰ ਸਾਲ ਤੋਂ ਪਸ਼ੂ ਲੋਕਾਂ ਨੇ ਘਰੇ ਬੰਨੇ ਹੋਏ ਆ ਜਿਹੜੇ ਇਹ ਗੱਭਣ ਨਹੀਂ ਹੋ ਰਹੇ। ਸੋ ਦੋਸਤੋ, ਉਹਨਾਂ ਦੇ ਵਿੱਚੋਂ ਮੈਂ ਇੱਕ ਬੜਾ ਵੱਡਾ ਕਾਰਨ ਲੱਭਿਆ, ਅਹਿਮ ਕਾਰਨ। ਸੋ ਉਹਨਾਂ ਦੇ ਵਿੱਚੋਂ ਇੱਕ ਇੱਕ ਅਹਿਮ ਕਾਰਨ ਮੈਂ ਆਹ ਲੱਭਿਆ ਹੈ, ਜਿਹੜਾ ਆਹ ਫਰਸ਼ ਹੈ। ਆਹ ਵੇਖੋ, ਜਿਹੜਾ ਆਪਾਂ ਸੀਮਿੰਟ ਦਾ ਫਰਸ਼ ਲਾਉਣੇ ਆ, ਇਹ ਸੀਮਿੰਟ ਦਾ ਫਰਸ਼ ਜਿਹਦੇ ਵਿੱਚ ਆਪਾਂ ਕ੍ਰੈਸ਼ਰ ਬੱਜਰੀ ਪਾਈ ਹੋਈ ਏ। ਸੋ ਇਹ ਫਰਸ਼ ਲਾਉਣਾ ਵੀ ਇੱਕ ਪਸ਼ੂਆਂ ਲਈ ਇਸ ਬਹੁਤ ਵੱਡੀ ਸਮੱਸਿਆ ਦਾ ਕਾਰਨ ਹੈ, ਕਿਉਂਕਿ ਆਹ ਦੇਖੋ, ਆਹ ਜਿਹੜੀ ਮੱਝ ਖੜੀ ਏ, ਇਹ ਵੀ ਰਿਪੀਟ ਏ ਕਾਫੀ ਚਿਰ ਤੋਂ, ਤੇ ਆਹ ਜਿਹੜੀ ਗਾਂ ਖੜੀ ਇੱਧਰ, ਸੋ ਇਹ ਜਿਹੜੀ ਗਾਂ ਏ, ਇਹ ਵੀ ਵੀਰ ਨੇ ਦੱਸਿਆ ਵੀ ਡੇਢ ਦੋ ਸਾਲ ਹੋ ਗਏ ਨੇ ਰਿਪੀਟ ਚੱਲਦੀ ਪਈ ਏ। ਹੁਣ ਵੈਸੇ ਅਸੀਂ ਇਹਨਾਂ ਦਾ ਟ੍ਰੀਟਮੈਂਟ ਕਰਨ ਆਏ ਆ ਵੈਸੇ, ਕਿਉਂਕਿ ਬੋਡੀ ਦੇ ਜਿੰਨੇ ਪਾਰਟ ਹੁੰਦੇ ਆ ਨਾ, ਚਾਹੇ ਉਂਗਲਾਂ, ਚਾਹੇ ਪੈਰ ਆ, ਚਾਹੇ ਸਿਰ ਆ, ਸਾਰਿਆਂ ਦਾ ਅੱਡ ਅੱਡ ਆਪਣਾ ਆਪਣਾ ਕੰਮ ਹੁੰਦਾ। ਹੁਣ ਕੀ ਇਹ ਵੀ ਜਿਹੜਾ ਇੱਥੇ ਇਹਨਾਂ ਨੇ ਬਾਥਰੂਮ ਕਰਨਾ ਜਾਂ ਜਿਹੜਾ ਇੱਥੇ ਇਹਨਾਂ ਨੇ ਗੋਹਾ ਕਰਨਾ ਜਾਂ ਜਿਹੜੀ ਇੱਥੇ ਗੰਦਗੀ ਹੋਣੀ ਹੈ, ਇੱਥੋਂ ਵੇਖੋ ਜਿਹੜੇ ਇਹਨਾਂ ਨੂੰ ਇਹਨਾਂ ਦੇ ਪੈਰ ਦੇਖੋ ਵਧੇ ਪਏ, ਨਹੁੰ ਦੇਖੋ ਤਿੱਖੇ ਹੋ ਜਾਂਦੇ ਆ। ਸੋ ਇਹ ਵੀ ਜਿਹੜਾ ਇਹ ਇੱਥੋਂ ਵੀ ਇੱਕ ਬ੍ਰੇਨ ਨੂੰ ਮੈਸੇਜ ਜਾਂਦਾ ਹੈ ਜਾਨਵਰ ਦੇ ਪੈਰਾਂ ਤੋਂ ਵੀ। ਇਸ ਕਰਕੇ ਵੀ ਮੇਰੀ ਸੁਜੈਸ਼ਨ ਜਿਹੜੀ ਇਹ ਇਹ ਆ ਸਾਰੇ ਭੈਣ ਭਰਾਵਾਂ ਨੂੰ ਜਿਨ੍ਹਾਂ ਨੇ ਨਵੇਂ ਸ਼ੈੱਡ ਪਾਉਣੇ ਆ ਜਾਂ ਜਿਨ੍ਹਾਂ ਨੇ ਹਾਲੇ ਥਾਂ ਪੱਕਾ ਕਰਨਾ, ਕਿ ਹਮੇਸ਼ਾ ਜਿਹੜਾ ਹੈ ਥੱਲੇ ਫਰਸ਼ ਇੱਟਾਂ ਦਾ ਲਾਇਆ ਕਰੋ, ਕਿਉਂਕਿ ਜਿਹੜੀ ਇੱਟ ਹੁੰਦੀ ਏ ਉਹਦੇ ਵਿੱਚ ਆਪਦਾ ਕੰਮ ਹੁੰਦਾ ਇੱਟ ਦਾ। ਇੱਟ ਨੂੰ ਇੱਟ ਜਿਵੇਂ ਤਾਂ ਆਹ ਫਰਸ਼ ਆਪਾਂ ਨਹੀਂ ਪਾਉਣਾਗਾ, ਕੋਸ਼ਿਸ਼ ਕਰਿਆ ਕਰੋ ਕਿ ਆਪਾਂ ਇੱਟਾਂ ਦਾ ਫਰਸ਼ ਲਾਈਏ, ਕਿਉਂਕਿ ਮੈਂ ਇਹ ਆਪਣੇ ਲਈ ਸੌਖਾ ਹੋ ਜਾਂਦਾ ਵੀ ਪਾਣੀ ਮਾਰਿਆ ਤੇ ਸਫਾਈ। ਪਰ ਇਹ ਵੀ ਇੱਕ ਰਿਪੀਟ ਦਾ ਪਸ਼ੂਆਂ ਦੇ ਵਿੱਚ ਬਹੁਤ ਵੱਡਾ ਕਾਰਨ ਹੈ। ਮੈਂ ਜਿੰਨੇ ਵੀ ਫੀਲਡ ਦੇ ਵਿੱਚ ਪਸ਼ੂ ਵੇਖੇ ਆ, ਜਿੰਨਾ ਵੀ ਲੋਕਾਂ ਨੇ ਆ ਫਰਸ਼ ਪਾਏ ਹੋਏ ਆ, ਮੋਸਟਲੀ ਉਹਨਾਂ ਦੇ ਪਸ਼ੂ ਰਿਪੀਟ ਹੋਏ ਆ ਮੋਸਟਲੀ। ਚਲੋ ਕਈਆਂ ਦੇ ਨਹੀਂ ਵੀ ਹੋਏ ਹੋਣਗੇ, ਉਹ ਵੱਖਰੀ ਗੱਲ ਹੈ, ਕਮੈਂਟਾਂ ਵਿੱਚ ਕਈਆਂ ਨੇ ਵਿੱਚ ਐਵੇਂ ਕਹਿਣਾ। ਸੋ ਇਹ ਜਿਹੜਾ ਫਰਸ਼ ਹੈ ਬਹੁਤ ਖਤਰਨਾਕ ਹੈ ਮਤਲਬ ਕਿ ਆਪਣੇ ਜਾਨਵਰਾਂ ਲਈ। ਸੋ ਹਮੇਸ਼ਾ ਹੀ ਜਿਹੜਾ ਇੱਟਾਂ ਦਾ ਫਰਸ਼ ਲਾਇਆ ਕਰੋ, ਇੱਟਾਂ ਨੂੰ ਵਧੀਆ ਚੁਣਾਈ ਕਰਕੇ ਕਿਸੇ ਅੱਛੇ ਕਾਰੀਗਰ ਤੋਂ ਇੱਟਾਂ ਲਵਾਈਆਂ ਜਾਣ। ਆਹ ਵੇਖੋ, ਇੱਕ ਤਾਂ ਅੰਦਰ ਪਸ਼ੂ ਫਿਸਲਦਾ ਬਹੁਤ। ਆਹ ਵੇਖੋ, ਹੁਣੇ ਗਾਂ ਡਿੱਗ ਪੈਣ ਲੱਗੀ ਸੀ।
ਆਹ ਫਰਸ਼ ਤੋਂ ਪਸ਼ੂ ਫਿਸਲ ਕੇ ਡਿੱਗ ਕੇ ਲੱਤਾਂ ਦੀਆਂ ਖਿੱਲਰ ਜਾਂਦੀਆਂ ਨੇ। ਸੋ ਇਹ ਵੀ ਚੀਜ਼ ਅਸੀਂ ਦੇਖੀ ਏ। ਸੋ ਸਭ ਤੋਂ ਵੱਡਾ ਕਾਰਨ ਮੈਂ ਦੇਖਿਆ ਵੀ ਜਿਹੜਾ ਪਸ਼ੂ ਰਿਪੀਟ ਹੁੰਦੇ ਪਏ ਆ ਨਾ, ਆਹ ਫਰਸ਼ ਦਾ ਬਹੁਤ ਵੱਡਾ ਕਾਰਨ ਜੇ। ਸੋ ਸਾਰੇ ਹੀ ਭਰਾਵਾਂ ਨੂੰ ਜਿਹੜੀ ਸੁਜੈਸ਼ਨ ਇਹ ਰਹੂਗੀ, ਤੁਸੀਂ ਜਦੋਂ ਵੀ ਕਦੇ ਫਰਸ਼ ਲਾਉਣਾ ਹੈ, ਇੱਟਾਂ ਦਾ ਲਾਓ। ਸੋ ਇਹ ਸੀਮੈਂਟ ਦਾ ਜਿਹੜਾ ਫਰਸ਼ ਹੈ, ਇਹਨੂੰ ਕਦੀ ਵੀ ਨਾ ਲਾਓ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਾਡਾ ਚੈਨਲ Kudrat Dairy Farm Doctor Sukhchain Singh subscribe ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ thank you so much.